ਕਿ ਉਹਨਾਂ ਦੇ ਵਾਰਡ ਵਿੱਚ ਬਹੁਤ ਹੀ ਗੰਦਾ ਪਾਣੀ ਨਾਲਾਂ ਰਾਹੀਂ ਆ ਰਿਹਾ ਹੈ, ਜੋ ਕਿ ਲੋਕਾਂ ਦੀ ਜਾਨ ਦੀ ਲਈ ਖਤਰਾ ਬਣ ਸਕਦਾ ਹੈ। ਸ਼ਾਸਨ ਪ੍ਰਸ਼ਾਸਨ ਨੂੰ ਇਸ ਸੰਬੰਧੀ ਜਾਣੂ ਕਰਵਾ ਚੁੱਕੇ ਹਨ, ਪਰ ਹਜੇ ਤੱਕ ਕਿਸੇ ਵੀ ਅਧਿਕਾਰੀ ਨੇ ਉਹਨਾਂ ਦੀ ਸੁਣਵਾਈ ਨਹੀਂ ਕੀਤੀ। ਇਸ ਲਈ ਲੋਕਾਂ ਦੀ ਜਾਨ ਦੀ ਸੁਰੱਖਿਆ ਲਈ ਸਾਫ਼ ਪਾਣੀ ਦੀ ਮੰਗ ਨੂੰ ਲੈ ਕੇ ਉਹ ਨ- ਭਗਤ ਸਿੰਘ ਚੌਂਕ ਬਰਨਾਲਾ ਵਿਖੇ ਮਰਨ ਵਰਤ ਤੇ ਬੈਠ ਗਏ ਹਨ।
ਵਾਰਡ ਦੇ ਵਿੱਚ ਲਗਭਗ ਇੱਕ ਸਾਲ ਤੋਂ ਗੰਦੇ ਪਾਣੀ ਦੀ ਬਹੁਤ ਵੱਡੀ ਦਿੱਕਤ ਆ ਰਹੀ ਹੈ। ਇੱਕ ਸਾਲ ਤੋਂ ਲਗਭਗ ਦੱਸਦੇ ਆ ਰਹੇ ਹੈ, ਪਰ ਪ੍ਰਸ਼ਾਸਨ ਵੱਲੋਂ ਇਸ ਦੀ ਕੋਈ ਕਾਰਵਾਈ ਨਾ ਕੀਤੀ ਗਈ। ਨਹੀਂ ਜੀ, ਕੋਈ ਵੀ ਅਧਿਕਾਰੀ ਨਹੀਂ ਆਇਆ। ਕੋਈ ਅਧਿਕਾਰੀ ਦਾ ਫਰਕ ਹੀ ਨਹੀਂ ਹੈਗਾ ਜੀ। ਇੱਕ ਸਾਲ ਦਾ ਲੋਕਾਂ ਨੂੰ ਗੰਦਾ ਪਾਣੀ ਪਿਲਾ ਰਹੇ ਹੈ, ਉਹਨਾਂ ਨੂੰ ਇਹੀ ਲੱਗਦਾ ਕਿ ਉਹਦਾ ਮਰ ਵੀ ਜਾਏਗਾ, ਸਾਨੂੰ ਕੀ ਫਰਕ ਪੈਂਦਾ ਜੀ।
ਸਟੇਟ ਵਾਈਸ ਪ੍ਰੈਜ਼ੀਡੈਂਟ ਸ਼੍ਰੀ ਨੀਰਜ ਜੀ ਅੱਜ ਸਵੇਰ ਤੋਂ ਭਗਤ ਸਿੰਘ ਚੌਂਕ ਬਰਨਾਲਾ ਵਿਖੇ ਮਰਨ ਵਰਤ ਤੇ ਬੈਠ ਗਏ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਮਾਤਾ ਜੀ ਵਾਰਡ ਨੰਬਰ ਪੰਦਰਾਂ ਤੋਂ ਐਮਸੀ ਚੁਣੇ ਗਏ ਹਨ ਤੇ ਉਹਨਾਂ ਦੇ ਵਾਰਡ ਵਿੱਚ ਬਹੁਤ ਹੀ ਗੰਦਾ ਪਾਣੀ ਨਾਲਾਂ ਰਾਹੀਂ ਆ ਰਿਹਾ ਹੈ, ਜੋ ਕਿ ਲੋਕਾਂ ਦੀ ਜਾਨ ਦੀ ਲਈ ਖਤਰਾ ਬਣ ਸਕਦਾ ਹੈ ਤੇ ਉਹ ਕਈ ਵਾਰ ਸ਼ਾਸਨ ਪ੍ਰਸ਼ਾਸਨ ਨੂੰ ਇਸ ਸੰਬੰਧੀ ਜਾਣੂ ਕਰਵਾ ਚੁੱਕੇ ਹਨ, ਪਰ ਹਜੇ ਤੱਕ ਕਿਸੇ ਵੀ ਅਧਿਕਾਰੀ ਨੇ ਉਹਨਾਂ ਦੀ ਸੁਣਵਾਈ ਨਹੀਂ ਕੀਤੀ। ਇਸ ਲਈ ਲੋਕਾਂ ਦੀ ਜਾਨ ਦੀ ਸੁਰੱਖਿਆ ਲਈ ਸਾਫ਼ ਪਾਣੀ ਦੀ ਮੰਗ ਨੂੰ ਲੈ ਕੇ ਉਹ ਨ- ਭਗਤ ਸਿੰਘ ਚੌਂਕ ਬਰਨਾਲਾ ਵਿਖੇ ਮਰਨ ਵਰਤ ਤੇ ਬੈਠ ਗਏ ਹਨ ਅਤੇ ਜਿੰਨਾ ਚਿਰ ਉਹਨਾਂ ਦੀ ਮੰਗ ਪੂਰੀ ਨਹੀਂ ਕੀਤੀ ਜਾਂਦੀ, ਸਾਫ਼ ਪਾਣੀ ਨਾਲਾਂ ਵਿੱਚ ਨਹੀਂ ਆਉਣ ਲੱਗਦਾ, ਉਹ ਮਰਨ ਵਰਤ ਤੋਂ ਨਹੀਂ ਉੱਠਣਗੇ। ਉਹਨਾਂ ਕਿਹਾ ਕਿ ਉਹਨਾਂ ਰੂਲਿੰਗ ਪਾਰਟੀ ਦੇ ਮੰਤਰੀ ਅ, ਮੀਤ ਹੇਅਰ ਨੂੰ ਵੀ ਇਸ ਸੰਬੰਧੀ ਜਾਣਕਾਰੀ ਦੇ ਦਿੱਤੀ ਹੈ ਅਤੇ ਉਹ ਹੁਣ ਮਰਨ ਵਰਤ ਜਾਰੀ ਰੱਖਣਗੇ। ਜੇਕਰ ਉਹਨਾਂ ਦੀ ਮੰਗ ਨਾ ਪੂਰੀ ਹੋਈ ਤਾਂ ਉਹ ਇਸੇ ਤਰ੍ਹਾਂ ਭਗਤ ਸਿੰਘ ਚੌਂਕ ਤੇ ਬੈਠ ਕੇ ਅਨਸ਼ਨ ਤੇ ਬੈਠੇ ਰਹਿਣਗੇ। ਬਰਨਾਲਾ ਤੋਂ ਪੱਤਰਕਾਰ ਜਤਿੰਦਰ ਦੇਵਗਨ ਦੀ ਵਿਸ਼ੇਸ਼ ਰਿਪੋਰਟ।
ਲੋਕਾਂ ਦੀ ਜਾਨ ਜਾਨ ਮਾਲ ਦਾ ਸਵਾਲ ਹੈ, ਜਿਹਦੇ ਕਰਕੇ ਮੈਂ ਅੱਜ ਮਰਨ ਵਰਤ ਤੇ ਬੈਠਾ ਹਾਂ। ਇਹ ਵਾਰਡ ਨੰਬਰ ਪੰਦਰਾਂ ਵਿੱਚੋਂ ਮੇਰੇ ਮਾਤਾ ਸ਼੍ਰੀਮਤੀ ਸਰੋਜਾ ਦੀ ਕੌਂਸਲਰ ਨੇ। ਅਸੀਂ ਜਦੋਂ ਇਲੈਕਸ਼ਨ ਲੜ ਰਹੇ ਸੀ ਤਾਂ ਉਦੋਂ ਵਾਰਡ ਨਾਲ ਵਾਅਦਾ ਕੀਤਾ ਸੀ ਕਿ ਮੇਰਾ ਵਾਰਡ ਮੇਰਾ ਪਰਿਵਾਰ ਹੈ। ਵਾਰਡ ਦੇ ਵਿੱਚ ਲਗਭਗ ਇੱਕ ਸਾਲ ਤੋਂ ਗੰਦੇ ਪਾਣੀ ਦੀ ਬਹੁਤ ਵੱਡੀ ਦਿੱਕਤ ਆ ਰਹੀ ਹੈ, ਜਦੋਂ ਕਿ ਅਸੀਂ ਮਾਨਯੋਗ ਪ੍ਰਸ਼ਾਸਨ ਨੂੰ ਵੀ ਇਸ ਸੰਬੰਧੀ ਇੱਕ ਸਾਲ ਤੋਂ ਲਗਭਗ ਦੱਸਦੇ ਆ ਰਹੇ ਹਾਂ, ਪਰ ਪ੍ਰਸ਼ਾਸਨ ਵੱਲੋਂ ਇਸ ਦੀ ਕੋਈ ਕਾਰਵਾਈ ਨਾ ਕੀਤੀ ਗਈ। ਹੁਣ ਤੁਸੀਂ ਤੁਹਾਨੂੰ ਮੈਂ ਦਿਖਾ ਸਕਦਾ, ਇਹ ਆਹ ਮਤਲਬ ਪਾਣੀ ਪੀਣ ਲਈ ਲਈ ਲੋਕਾਂ ਨੂੰ ਮਜਬੂਰ ਕੀਤਾ ਜਾਂਦਾ ਪ੍ਰਸ਼ਾਸਨ ਵੱਲੋਂ ਵੀ ਆਹ ਦੇਖੋ ਪਾਣੀ ਦੇਖ, ਜੋ ਦੇਖ ਦੇਖ ਦੇਖਣਾ ਆਪਾਂ ਪਸੰਦ ਨਹੀਂ ਕਰਦੇ, ਉਹਨੂੰ ਪੀਣਾ ਕੀ ਪਸੰਦ ਕਰਾਂਗੇ?
ਇਹਨਾਂ ਨਾਲ ਕੋਈ ਬਿਮਾਰੀਆਂ ਫੈਲ ਰਹੀਆਂ, ਕੀ ਹੋ ਰਿਹਾ?
ਬਿਮਾਰੀ ਬਿਮਾਰੀਆਂ ਫੈਲ ਰਹੀਆਂ ਜੀ, ਬੱਚਿਆਂ ਬੱਚਿਆਂ ਨੂੰ ਬਿਮਾਰ ਹੋ ਰਹੇ ਹੈ, ਉਹਨਾਂ ਦੇ ਜਾਨੀ ਮਾਲੀ ਨੁਕਸਾਨ ਹੋ ਸਕਦਾ। ਤਾਂ ਮੇਰੀ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਇਹਨੂੰ ਜਲਦ ਤੋਂ ਜਲਦ ਟੈਂਡਰ ਦਾ ਲੱਗ ਚੁੱਕਿਆ ਸੀ ਵੀ ਉਹ ਚੋਣ ਕਮਿਸ਼ਨ ਤੋਂ ਮਨਜ਼ੂਰੀ ਲੈ ਕੇ ਇਹ ਟੈਂਡਰ ਲਗਾ ਕੇ ਕੰਮ ਜਲਦ ਤੋਂ ਜਲਦ ਅੱਜ ਕੱਲ੍ਹ ਸ਼ੁਰੂ ਕਰਵਾਇਆ ਜਾਵੇ ਤਾਂ ਕਿ ਲੋਕ ਬਿਮਾਰੀਆਂ ਤੋਂ ਬਚ ਸਕਣ।
ਵਿਰੋਧੀ ਪਾਰਟੀ ਦੇ ਕਿਸੇ
ਰੂਲਿੰਗ ਪਾਰਟੀ ਧਿਆਨ ਚ ਹੈ ਜੀ, ਮ- ਮਾਨਯੋਗ ਉਮੀਦਵਾਰ ਜੀ ਦੇ ਧਿਆਨ ਚ ਹੈਗਾ, ਭਰਾ ਆਪਣੇ ਵੱਡੇ, ਉਹਨਾਂ ਨਾਲ ਮੇਰੀ ਗੱਲ ਵੀ ਹੋਈ ਤੇ ਮੈਂ ਦੱਸਿਆ ਵੀ ਸੀ ਉਹਨਾਂ ਨੂੰ।
ਉਹ ਕੀ ਮੰਗ ਕਰਦੇ ਹੋ?
ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਚੋਣ ਕਮਿਸ਼ਨ ਇਹਦੀ ਮਨਜ਼ੂਰੀ ਦੇਵੇ ਤੇ ਅਸੀਂ ਕੰਮ ਜਲਦੀ ਜਲਦੀ ਲਗਾ ਲਗਾ ਸਕੀਏ, ਕਿਉਂਕਿ ਇਹ ਚੋਣ ਕਮਿਸ਼ਨ ਦੀ ਇਹਦੇ ਹਦਾਇਤਾਂ ਲਾਗੂ ਨਹੀਂ ਹੁੰਦੀਆਂ, ਇਹ ਐਮਰਜੈਂਸੀ ਸੇਵਾਵਾਂ ਦੇ ਵਿੱਚ ਆਉਂਦਾ ਇਹ ਕੰਮ। ਤਾਂ ਰੋਜ਼ ਮੇਰੇ ਲੋ- ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੈ ਇਹ, ਤਾਂ ਰੋਜ਼ ਯੂਜ਼ ਹੋਣ ਵਾਲੀ ਚੀਜ਼ਾਂ ਹੈਗੀਆਂ, ਇਹ ਤਾਂ ਹਵਾ ਪਾਣੀ ਦਾ ਸਭ ਵੈਸੇ ਸਾਫ਼ ਚਾਹੀਦਾ ਹੈਗਾ।
ਸਵੇਰ ਦੇ ਤੁਸੀਂ ਮਰਨ ਵਰਤ ਤੇ ਬੈਠੇ ਹੋ, ਹੁਣ ਤੱਕ ਕੋਈ ਅਧਿਕਾਰੀ ਭਰੋਸਾ ਦਿਵਾਉਣ ਆਇਆ?
ਨਹੀਂ ਜੀ, ਕੋਈ ਵੀ ਅਧਿਕਾਰੀ ਨਹੀਂ ਆਇਆ। ਕੋਈ ਅਧਿਕਾਰੀ ਨੂੰ ਫਰਕ ਹੀ ਨਹੀਂ ਹੈਗਾ। ਜੋ ਇੱਕ ਸਾਲ ਦਾ ਲੋਕਾਂ ਨੂੰ ਗੰਦਾ ਪਾਣੀ ਪਿਲਾ ਰਹੇ ਹੈ, ਉਹਨਾਂ ਨੂੰ ਇਹੀ ਲੱਗਦਾ ਇੱਕ ਤਾਂ ਮਰ ਵੀ ਜਾਏਗਾ, ਸਾਨੂੰ ਕੀ ਫਰਕ ਪੈਂਦਾ ਹੈ, ਬਾਅਦ ਚ ਮੁਆਵਜ਼ਾ ਅਸੀਂ ਦੇ ਦੇਵਾਂਗੇ ਲੱਖ ਰੁਪਏ, ਦੋ ਲੱਖ ਰੁਪਏ।
ਮਰਨ ਵਰਤ ਤੇ ਤੁਹਾਡਾ ਇਹ ਕੰਟੀਨਿਊ ਚੱਲੂ ਕਿੰਨੇ ਚਿਰ ਚੱਲੂ?
ਹਾਂ, ਅਣਮਿੱਥੇ ਸਮੇਂ ਤੇ ਇਹ ਜਿਹੜੇ ਮੰਗਾਂ ਮੰਨੀਆਂ ਜਾਂਦੀਆਂ, ਦਿਨ ਰਾਤ ਬਿਨਾਂ ਕੁਝ ਖਾਏ ਬਿਨਾਂ ਕੁਝ ਪੀਏ ਇਹ ਚੱਲੀ ਜਾਏਗਾ।